ਭਾਈ, ਸਾਨੂੰ ਬਚਾ ਕੇ। ਸ਼੍ਰੋਮਣੀ ਅਕਾਲੀ ਦਲ। ਦੇਖ ਸਕਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜੋ ਇੱਥੇ ਪਹੁੰਚੀ ਹੋਈ ਹੈ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਜੋ
ਅਸੀਂ ਅੱਜ ਇੱਥੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰਨ ਲਈ ਸਾਰੀ ਪਾਰਟੀ ਇੱਥੇ ਪਹੁੰਚੀ ਹੈ। ਅਸੀਂ ਜੋ ਕੈਪਟਨ ਸਰਕਾਰ ਸੁੱਤੀ ਪਈ ਹੈ, ਉਹਨੂੰ ਜਗਾਉਣ ਵਾਸਤੇ, ਉਹਨੂੰ ਆਪਣੇ ਕੀਤੇ ਵਾਅਦੇ ਯਾਦ ਕਰਾਉਣ ਲਈ ਆਏ ਹਾਂ। ਪਰ ਇੱਥੇ ਦੇਖ ਰਹੇ ਹੋ ਤੁਸੀਂ ਕਿੰਨਾ ਬੁਰਾ ਹਾਲ ਹੋ ਰਿਹਾ, ਪਾਣੀ ਛਿੜਕਿਆ ਜਾ ਰਿਹਾ ਹੈ।
ਲਾਈਵ ਅਪਡੇਟਸ ਜੋ ਕਿ ਦੇਖ ਸਕਦੇ ਹੋ, ਪਰ ਚੰਦੂਮਾਜਰਾ ਸਾਹਿਬ ਵੀ ਇੱਥੇ ਪਹੁੰਚ ਚੁੱਕੇ ਨੇ, ਜੋ ਕਿ ਬੈਰੀਕੇਡਿੰਗ ਤੋੜ ਕੇ ਸਮੁੱਚਾ ਅਕਾਲੀ ਦਲ, ਜੋ ਕਿ ਸਮੁੱਚਾ ਅਕਾਲੀ ਦਲ, ਬਿਕਰਮ ਸਿੰਘ ਜੀ ਮਜੀਠੀਆ, ਉਹ ਵੀ ਇੱਥੇ ਪਹੁੰਚ ਚੁੱਕੇ ਲਾਈਵ।
ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਐਸਸੀ ਵਰਗ ਹੈ, ਚਾਹੇ ਉਹ ਬੀਸੀ ਵਰਗ ਹੈ, ਚਾਹੇ ਉਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਹੈ, ਚਾਹੇ ਉਹ ਡੀਜ਼ਲ ਪੈਟਰੋਲ ਦੇ ਵੈਟ ਦੀ ਕਲੈਕਸ਼ਨ ਨੂੰ ਲੈ ਕੇ ਹੈ। ਅੱਜ ਉਸ ਗਵਰਨਰ ਨੂੰ ਹੈ ਕਿ ਪੰਜਾਬ ਦੀ ਵਿਧਾਨ ਸਭਾ 'ਚ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਸੀ। ਅੱਜ ਉਹਨਾਂ ਸਹੁੰਆਂ ਤੋਂ ਸਾਰੀਆਂ ਤੋਂ ਮੁੱਕਰ ਗਏ ਆ ਔਰ ਕਿਸਾਨੀ ਨਾਲ ਧੋਖਾ ਕਰ ਰਹੇ ਆ, ਭਾਜਪਾ ਨਾਲ ਰਲ ਕੇ ਫਿਕਸ ਮੈਚ।
ਇਹ ਸਨ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਜੋ ਕਿ ਪੁਲਿਸ ਪ੍ਰਸ਼ਾਸਨ ਲੈ ਕੇ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਕਿ
ਕਰਜ਼ਾ ਵੀ ਮਾਫ ਕਰਨਾ ਸੀ, ਮੇਰਾ 1 ਰੁਪਿਆ ਨਹੀਂ ਮਾਫ ਹੋਇਆ। 1 ਏਕੜ ਜ਼ਮੀਨ ਸੀ ਉਹਦੀ, 1 ਰੁਪਿਆ ਵੀ ਮਾਫ ਨਹੀਂ ਹੋਇਆ ਤੇ ਆਤਮ ਹੱਤਿਆ ਕਰੇ। ਐ ਜੇ ਘੱਟ ਤੋਂ ਘੱਟ 100-150 ਕਿਸਾਨ।
ਜਿੰਨੇ ਕੰਟਰੈਕਚੁਅਲ EMPLOYEES ਹੈ, ਸਾਰਿਆਂ ਨੂੰ ਪੱਕਾ ਕਰੂੰਗਾ। ਜਿੰਨੀਆਂ ਲੜਕੀਆਂ ਇੱਕ
ਆਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਾ ਅਖੀਰਲਾ ਬਜਟ ਤੇ ਅਖੀਰਲਾ ਸਾਲ। ਅੱਜ ਕਿਉਂ ਇੱਥੇ ਆਏ ਹਾਂ? ਕਿਉਂਕਿ ਪੰਜਾਬ ਮੰਗਦਾ ਜਵਾਬ, ਪੰਜਾਬ ਕੈਪਟਨ ਤੋਂ ਮੰਗਦਾ ਜਵਾਬ। 4 ਸਾਲ ਪਹਿਲੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਆਪਣੀ ਕੌਮ ਦੀ, ਪੰਜਾਬੀਆਂ ਦੀ ਭਾਵਨਾ ਦਾ ਫਾਇਦਾ ਲੈ ਕੇ ਮੁੱਖ ਮੰਤਰੀ ਬਣ ਗਿਆ।
ਕੈਪਟਨ ਦੇ ਪਿਛੋਕੜ ਬਾਰੇ, ਉਹਦੇ ਝੂਠ ਬਾਰੇ ਆਪਾਂ ਨੂੰ ਪਤਾ ਸੀ, ਪਰ ਲੋਕੀ ਗੁੰਮਰਾਹ ਇਸ ਲਈ ਹੋ ਗਏ ਕਿ ਪਹਿਲੀ ਵਾਰ ਕਿਸੇ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ। ਆਪਣੀ ਕੌਮ ਵਿੱਚ ਆਪਾਂ ਰੱਬ ਤੋਂ ਡਰਦੇ ਆਂ। ਜਦੋਂ ਪਿੰਡਾਂ 'ਚ ਵੀ ਜੇ ਦੋ ਧੜਿਆਂ ਵਿੱਚ ਲੜਾਈ ਹੋ ਜਾਂਦੀ ਹੈ ਤੇ ਆ ਪਿੰਡ ਦੇ ਬਜ਼ੁਰਗ ਕਹਿੰਦੇ ਆ,
ਸਿੰਘ ਬਰਾੜ ਨੇ, ਰੰਧਾਵੇ ਨੇ ਔਰ ਇਹਨਾਂ ਵੱਡੇ ਆਪਦੇ ਆਪ ਨੂੰ ਕਾਂਗਰਸ ਦੇ ਮਾਝੇ ਦੇ ਜਰਨੈਲ ਅਖਵਾਉਣ ਵਾਲਿਆਂ ਨੇ, ਇਹਨਾਂ ਨੇ ਜਦੋਂ ਗੁਟਕਾ ਸਾਹਿਬ ਦਿੱਤਾ, ਉਹ ਮੈਂ ਕਿਹਾ ਰੱਬ ਦਾ ਵਾਸਤਾ, ਮੇਰੇ ਨਾਲ ਬੰਦਾ ਬੈਠਾ ਸੀ, ਉਹ ਮੈਂ ਕਿਹਾ ਇਹ ਕੰਮ ਨਾ ਕਰੋ। ਲੇਕਿਨ ਇਹ ਤਾਕਤ ਤੇ ਸੱਤਾ ਦੀ ਭੁੱਖ ਨੇ ਐਡਾ ਵੱਡਾ ਗੁਨਾਹ ਕਰਵਾਇਆ ਹੈ। ਅਗਰ ਕੋਈ ਜਿਉਂਦੀ